ਇੱਕ ਨੰਬਰ ਜੜਨਾ ਚਾਹੁੰਦਾ ਤੇ ਇਸ਼ਲਾਕਾ ਤੇ ਇਸ਼ਲਾਕਾ ਨਾਮ ਇਹ ਤੁਹਾਨੂੰ ਪਾਣਾ ਕਰ ਯਾਰ ਭੈ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ ਤੁਹਾਡਾ ਜੇ ਟਟਕੇ ਡੰਗਾ ਟੁੱਟਣੇ ਵਾਲਾ ਜੋ ਤਾਰਿਆ ਕੂੰਗੀ ਕੰਡਿਆ ਓਏ ਉਹ ਪਾਣੀ ਦੇ ਉਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕਿੱਥਾ ਮੇਰੇ ਆ ਬਲ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਵੀਰ ਪਾਪਾ ਲਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਮੋਹਰੇ ਬਹਾਮੀ ਹੋਏ ਮਣਾਉਣ ਦੇ ਇੱਥੇ ਮਣਾਉਣੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਲੱਗੀ ਮੋਹਲ ਹੈ ਨਖੇ ਵਾਲੀ ਗੰਨ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਂ ਆ ਗਾੜੇ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਵਸ਼ਿਆ ਜਾ ਮੱਥਾ ਟੇਕ ਬਾਬੇ ਦੇ ਵਿਆ ਪ੍ਰਸ਼ਾਦ ਬਣੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲੈ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪੈਰਾਂ ਦੇ ਹੋਵੇ ਦਿਵਾਰ ਟੁੱਟ ਜਣੀ ਓਏ ਇਹ ਦੀਵਾਰ ਟੁੱਟ ਸਾਡੇ ਕੋ ਮਸਾ ਟੇ ਕੋ ਮਸਾ ਟੇ ਕੋ ਬਾਬੇ ਦੇ ਇਹ ਕੰਨੀ ਕਰ ਲੈ ਬੜੀ ਜਾਏਗਾ ਨਾ ਤੇ ਲੱਗ ਨਾ ਠੀਕ ਨੰਬਰ ਗਿਣਨਾ ਚਾਹਦੇ ਤੇ ਅਸ਼ਲਾਕਾ ਦੇਸ਼ਲਾਕਾ ਕਿਉਂ ਜਾਂਦੀ ਹੁੰਦਾ ਨਾ ਨਾਮ ਮੈਂ ਤੁਹਾਨੂੰ ਬੁਲਾਣਾ ਫਿਰ ਯਾਰ ਭੰਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ ਤੁਹਾਡੇ ਟੁੱਟ ਕੇ ਡੰਗਾ ਟੁੱਟਣੇ ਵਾਲਾ ਆ ਜਾ ਡੰਗੇ ਦੇ ਉਪਰੋਂ ਪਾਣੀ ਆਂਡਿਆ ਤਾਰਿਆ ਤੁੰਗੀ ਕਾਂਡਿਆ ਓਏ ਓ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੇ ਪਾਣੀ ਚੜ ਗਿਆ ਉੱਪਰ ਓਏ ਕੱਟਾ ਮੇਰਾ ਬਲ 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 ਵਾਹਿਗੁਰੂ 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 ਓ ਬਾਬਾ ਖਵਾਜਾ ਫਿਰ ਬਾਬਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਹਾਂ ਆਪਾਂ ਚੋਕੀ ਕਿ ਕਾਰ ਤੇਰੇ ਫੋਨ ਤੇ ਆਮਰੀਓ ਮਨਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਪਿਛੇ ਵਾਲੀ ਗੰਦ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਂ ਆ ਗਾੜਾ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਪਾਣੀ ਓਏ ਬਿੱਡੂ ਖਿਚਿਆ ਜਾ ਮੱਛਾ ਟੇਕ ਬਾਬੇ ਦੇ ਬਿਆ ਪ੍ਰਸ਼ਾਦ ਬਣੇਗਾ ਪ੍ਰਸ਼ਾਦ ਲਿਆ ਮੱਛਾ ਟਗੀਏ ਲੈ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਡੀਨ ਹੋ ਗਿਆ ਪਾਗੋ ਦੇ ਹੋ ਗਏ ਤੋ ਆਟ ਓੜ ਜਣੀ ਓਏ ਇਹਦੀ ਵਾਰੀ ਪਤਾ ਟੇਕਾ ਮਸਾ ਟੇਕਾ ਮਸਾ ਟੇਕਾ ਬਾਬੇ ਦੇ ਇਹ ਕਸੀਕਰਾਂ ਲੈ ਕੇ ਫੜੀ ਜਾਏਗਾ ਨਾ ਤੇ ਲੱਗ ਰਿਹਾ